ਕਿ ਬਿਸ਼ਨੋਈ ਨੇ ਜੇਲ੍ਹ ਚੋਂ ਪੋਸਟ ਪਾਈ ਹੈ ਜੀ, ਫਿਰ ਫੋਨ ਕੌਣ ਪ੍ਰੋਵਾਈਡ ਕਰਵਾ ਰਿਹਾ ਜੀ? ਕਹਿੰਦੇ ਅਪਡੇਟ ਹੈ ਕੋਈ?
ਨਹੀਂ ਦੇਖੋ, ਇਹ ਉਹਨਾਂ ਦਾ ਗਰੁੱਪ ਹੈ ਜੀ, ਇੱਕ ਆਈਡੀ ਹੈ।
ਹੂੰ
ਲਾਰੈਂਸ ਦਾ ਨਾਮ ਕਿੱਥੇ ਲਿਖਿਆ ਉੱਥੇ ਦੱਸੋ ਮੈਨੂੰ?
ਹੂੰ
ਆਪਾਂ ਫਿਰ ਕਿਵੇਂ ਕਹਿ ਸਕਦੇ ਹਾਂ ਲਾਰੈਂਸ ਦਾ ਕੋਈ ਨਾਂ ਲਿਖਿਆ ਜਾਂ ਕੋਈ ਆਪਣੇ ਕੋਲ ਪੁਸ਼ਟੀ ਹੈ? ਹੁਣ ਉਸ ਗਰੁੱਪ ਦੇ ਵਿੱਚ ਇੰਡੀਆ 'ਚ ਦੱਸਦੇ ਆ ਕਿ ਅੱਠ ਸੌ ਸ਼ੂਟਰ ਹੈ ਇਕੱਲਾ, ਐਡਾ ਵੱਡਾ ਨੈਟਵਰਕ ਆ, ਅੱਠ ਸੌ ਸ਼ੂਟਰ ਇੰਡੀਆ 'ਚ ਹੈ ਤੇ ਕਈ ਮੁਲਕਾਂ 'ਚ ਉਹ ਗਾਂਹ ਬੈਠੇ ਆ ਹੈਂਡਲਰ ਉਹਨਾਂ ਦੇ।
ਹੂੰ ਜੀ। ਹੂੰ ਜੀ ਜੀ
ਤਾਂ ਆਪਾਂ ਨੂੰ ਕੀ ਪਤਾ ਕਿ ਪੋਸਟ ਜੇਲ੍ਹ 'ਚੋਂ ਪਈ ਹੈ ਕਿ ਬਾਹਰੋਂ ਪਈ ਹੈ ਜੀ।
ਹੂੰ ਹੂੰ
ਸੋ ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਲਾਰੈਂਸ ਨੇ ਪੋਸਟ ਪਾਈ ਹੈ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ, ਠੀਕ ਹੈ ਨਾ।
ਬਿਲਕੁਲ।
ਸੋ ਇਸ ਚੀਜ਼ ਨੂੰ ਥੋੜਾ ਜਿਹਾ ਬਰੀਕ ਜਿਹਾ ਫਰਕ ਆਪਾਂ ਦੇ ਕੇ ਚੱਲੀਏ ਤੇ ਬਿਹਤਰ ਹੋਏਗਾ ਕਿ ਉਹਨਾਂ ਦੇ ਇੱਕ ਗਰੁੱਪ ਵੱਲੋਂ ਕਥਿਤ ਪੋਸਟ ਪਾਈ ਗਈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਤੇ ਹਾਫਿਜ਼ ਸਈਦ ਨੂੰ ਮਾਰਾਂਗੇ, ਠੀਕ ਹੈ ਜੀ।
ਹਾਂ, ਆਪਾਂ ਸਹੀ ਗੱਲ ਹੈ, ਕੋਈ ਚੀਜ਼ ਨੂੰ ਪੁਖਤਾ ਨਹੀਂ ਕਰ ਸਕਦੇ ਨਾ। ਹੂੰ ਜੀ। ਹੂੰ
ਆ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਕਿ ਉਹਨਾਂ ਨੇ ਕੁਝ ਇਸ ਤਰ੍ਹਾਂ ਦੀਆਂ ਪੋਸਟਾਂ ਪਾ ਕੇ ਸਥਿਤੀ ਸਾਫ਼ ਵੀ ਕੀਤੀ ਸੀਗੀ, ਠੀਕ ਹੈ ਨਾ ਜੀ।
ਜੀ।
ਖਾਸ ਤੌਰ ਤੇ ਜਿਹੜਾ ਮਾਮਲਾ ਚੱਲ ਰਿਹਾ ਸੀਗਾ ਖਾਲਿਸਤਾਨ ਨੂੰ ਲੈ ਕੇ ਜਾਂ ਕੁਝ ਚੀਜ਼ਾਂ ਉਹਨਾਂ ਨੇ ਸਾਫ਼ ਕਰ ਦਿੱਤੀਆਂ ਸੀ ਕਿ ਸਾਡਾ ਰਾਸ਼ਟਰਵਾਦ ਸਾਡੇ ਨਾਲ ਹੈ।
ਹੂੰ ਹੂੰ ਹੂੰ
ਉਹਨਾਂ ਨੇ ਵੀ ਆਪਣਾ ਰਾਸ਼ਟਰ ਪ੍ਰੇਮ ਜਿਹੜਾ ਫੇਰ ਦਿਖਾਤਾ ਹੈ।
ਫੇਰ ਦਿਖਾਤਾ, ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਉਹ ਕਿਸਨੇ ਪੋਸਟ ਪਾਈ ਆ, ਆਪਾਂ ਕਿਸੇ ਵਿਸ਼ੇਸ਼ ਦਾ ਨਾਮ ਜੇ ਨਾ ਵਰਤੀਏ ਤੇ ਮੇਰੇ ਖਿਆਲ ਦੇ ਨਾਲ ਠੀਕ ਹੈ, ਜਦੋਂ ਤੱਕ ਆਫੀਸ਼ੀਅਲੀ ਕੋਈ ਏਜੰਸੀ ਇਹਨੂੰ ਪ੍ਰਮਾਣਿਤ ਨਹੀਂ ਕਰਦੀ, ਸਥਾਪਿਤ ਨਹੀਂ ਕਰਦੀ।
ਹੂੰ ਹੂੰ ਜੀ। ਕਈ ਵਾਰੀ ਮਿੰਟੂ ਜੀ ਉਹ ਐਂ ਹੈ ਨਾ ਵੀ ਚਲੋ ਕਿਸੇ ਗਰੁੱਪ ਨਾਲ ਵੀ ਜੁੜੀ ਹੈ ਤੇ ਮਾੜਾ ਜਿਹਾ ਨਾਮ ਜੁੜ ਗਿਆ ਤੇ ਹਾਈਲਾਈਟ ਉਸ ਕਰਕੇ ਹੋ ਜਾਂਦਾ ਹੈ, ਉਸੇ ਨਾਮ ਕਰਕੇ ਹੋ ਜਾਂਦਾ ਹੈ।
ਹਾਂ ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਜੀ।
ਖੈਰ ਜੀ, ਸ਼ੁਕਰੀਆ ਦੋਸਤੋ ਸਾਰਿਆਂ ਦਾ, ਮਿਹਰਬਾਨੀ। ਅ, ਅਗਲੀ ਖਬਰ ਵੱਲ ਚੱਲਦੇ ਹਾਂ, ਪਰ ਮਿੰਟੂ ਜੀ ਇੱਕ ਕਮੈਂਟ ਬੜਾ ਸੋਹਣਾ ਇੱਧਰ ਅ, ਮਿੱਤਰਾਂ ਨੇ ਕੀਤਾ ਹੋਇਆ, ਪਰ ਇਹ ਚਲੋ ਜੀ, ਅ, ਕਿਸੇ ਬਾਰੇ ਮੰਦਾ ਨਹੀਂ ਬੋਲਣਾ ਭਰਾਵੋ, ਅਸੀਂ ਤੇ ਇਹੀ ਗੁਜ਼ਾਰਿਸ਼ ਕਰਾਂਗੇ ਜਿਹੜਾ ਜਿਵੇਂ ਦਾ ਹੈਗਾ ਉਹਨੂੰ ਬੋਲਣ ਦਿਓ, ਆਪਦਾ ਕਰਨ ਦਿਓ ਕੰਮ। ਅ, ਬਲਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਮਿੰਟੂ ਬਾਈ ਜੀ ਸਾਡੇ ਡੱਬਵਾਲੀ ਹਰਿਆਣਾ 'ਚ ਕਹਿੰਦੇ ਪੰਜਾਹ ਦਿਨ ਬਾਅਦ ਪਾਣੀ ਆਇਆ, ਕਹਿੰਦੇ ਨਹਿਰਾਂ 'ਚ ਲੋਕ ਤੇ ਅਵਾਰਾ ਪਸ਼ੂ ਮਰ ਰਹੇ ਨੇ।
ਬੜੀ ਲੰਬੀ ਬੰਦੀ ਗਈ ਚਲੀ ਇਹ ਬੰਦੀ ਅੱਗੇ ਤੇ ਆਉਂਦੀ ਹੁੰਦੀ।
ਹੂੰ
ਫਿਰ ਗੱਲ ਤਾਂ ਇਹ ਆ ਨਾ ਕਿ ਹੁਣ ਦੇਖੋ ਜੇ ਆਪਾਂ ਡੱਬਵਾਲੀ ਏਰੀਏ ਨੂੰ ਦੇਖੀਏ ਜਾਂ ਅਬੋਹਰ ਏਰੀਏ ਨੂੰ ਦੇਖੀਏ, ਮਲੋਟ ਏਰੀਏ ਨੂੰ ਦੇਖੀਏ, ਤੇ ਇੱਥੇ ਡਾਈਵਰਸੀਫਿਕੇਸ਼ਨ ਦੀ ਕਿਤੇ ਨਾ ਕਿਤੇ ਗੁੰਜਾਇਸ਼ ਹੈ।
ਹੂੰ
ਬਾਗਬਾਨੀ ਹੈ, ਡੱਬਵਾਲੀ ਵੀ ਬਾਗ ਨੇ, ਬਹੁਤ ਸੋਹਣੇ ਬਾਗ ਨੇ।
ਜੀ, ਹੈਗੇ ਨੇ ਬਿਲਕੁਲ, ਹਾਈ ਏਰੀਆ ਜਿਹੜਾ ਕਹਿ ਸਕਦੇ।
ਮੈਂ ਜਾ ਕੇ ਆਇਆ ਜੀ ਥੋੜੇ ਦਿਨ ਪਹਿਲਾਂ ਆਪਣੇ ਕਿਸੇ ਪੁਰਾਣੇ ਦੋਸਤ ਕੋਲ ਗਿਆ ਸਾਂ।
ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਜਿਹੜਾ ਏਰੀਆ ਹੈ ਇੱਥੇ ਤੇ ਜਿਹੜੀ ਬੰਦੀ ਆ ਉਹ ਫਰਵਰੀ ਤੱਕ ਹੋਣੀ ਚਾਹੀਦੀ ਹੈ, ਫਰਵਰੀ ਤੋਂ ਬਾਅਦ ਬੰਦੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇ ਆਪਾਂ ਇਸ ਨੂੰ ਕਾਟਨ ਬੈਲਟ ਵਜੋਂ ਗਾਂਹ ਵਿਕਸਿਤ ਕਰਨਾ ਹੈ ਤਾਂ ਸਾਨੂੰ ਬੰਦੀ ਦੀ ਮਿਆਦ ਵੀ ਕਿਤੇ ਨਾ ਕਿਤੇ ਦੁਬਾਰ ਤੋਂ ਮਿੱਥਣ ਦੀ ਜ਼ਰੂਰਤ ਆ ਕਿ ਫਰਵਰੀ ਦੇ ਵਿੱਚ ਚਲੋ ਨਹਿਰੀ ਢਾਂਚਾ ਉਹਦੀ ਸਫਾਈ ਵਗੈਰਾ ਹੋਣੀ ਜ਼ਰੂਰੀ ਆ, ਤੇ ਉਹ ਸਾਰਾ ਕੁਝ ਜਿਹੜਾ ਹੈ ਨਾ ਬਈ ਉਹ ਹੋ ਜਾਵੇ ਸਮੇਂ ਅਨੁਸਾਰ ਕਿ ਫਰਵਰੀ ਦੇ ਵਿੱਚ ਆਪਣੇ ਦਿਨ ਖੁੱਲ ਜਾਂਦੇ ਆ, ਜਨਵਰੀ 'ਚ ਤੇ ਠੰਡ ਹੁੰਦੀ ਆ, ਮੱਧ ਫਰਵਰੀ ਤੋਂ ਬਾਅਦ ਆਪਣੇ ਦਿਨ ਖੁੱਲ ਜਾਂਦੇ ਆ, ਤਾਂ ਉਸ ਵੇਲੇ ਤੁਸੀਂ ਜੋ ਖਟਾਈ ਕਰਵਾਉਣੀ ਆ ਜਾਂ ਕੁਝ ਵੀ ਕਰਨਾ ਆ ਤਾਂ ਉਹ ਤੁਹਾਡੇ ਕੋਲ ਫਰਵਰੀ ਪੰਦਰਾਂ ਤੋਂ ਬਾਅਦ ਲਗਭਗ ਲਾ ਲਓ ਕਿ ਮਹੀਨਾ, ਸਵਾ ਮਹੀਨਾ, ਡੇਢ ਮਹੀਨੇ ਦਾ ਸਮਾਂ ਹੈਗਾ।
ਹੂੰ ਜ਼ਰੂਰਤ ਹੈ, ਬਿਲਕੁਲ। ਹੂੰ ਜੀ। ਹੂੰ ਬਿਲਕੁਲ। ਹੂੰ ਜੀ। ਸਮਾਂ। ਹੂੰ ਹੂੰ
ਪਰ ਜੇ ਤੁਸੀਂ ਬੰਦੀ ਕਰਦੇ ਹੋ ਅਗਾਂਹ ਆ ਕੇ ਅਪ੍ਰੈਲ ਮਈ 'ਚ, ਤੇ ਉਹ ਮੇਰੇ ਤੇ ਅੱਜ ਤੱਕ ਛੋਟੇ ਹੁੰਦੇ ਤੋਂ ਮੇਰੀ ਤੇ ਇਹ ਸਮਝ ਤੋਂ ਬਾਹਰ ਹੈ ਕਿ ਜਿਸ ਵੇਲੇ ਨਰਮੇ ਦੀ ਬਿਜਾਈ ਹੋਣੀ ਆ, ਹੁਣ ਤੇ ਆਪਣੇ ਇੱਧਰ ਲੋਕ ਛੱਡ ਹੀ ਗਏ ਨਰਮਾ, ਅੱਗੇ ਬਹੁਤ ਵੱਡੇ ਪੱਧਰ ਤੇ ਨਰਮਾ ਬੀਜਿਆ ਜਾਂਦਾ ਸੀ।
ਜੀ। ਹੂੰ। ਛੱਡ ਗਏ, ਘੱਟ ਗਿਆ।
ਪਰ ਕਮਾਲ ਆ ਕਿ ਜਦੋਂ ਨਰਮੇ ਦੀ ਬਿਜਾਈ ਸਿਰ ਤੇ ਹੁੰਦੀ, ਉਦੋਂ ਕਹਿੰਦੇ ਬੰਦੀ ਆ ਗਈ ਆ।
ਜੀ। ਬੰਦੀ ਹੈ, ਬਿਲਕੁਲ।
ਮੈਂ ਇੱਕ ਵਾਰੀ ਨਾ, ਚਲੋ ਸਟਰਗਲ ਫੇਜ਼ ਸ਼ੁਰੂ ਹੋਇਆ ਸੀਗਾ, ਮੈਂ ਭਿੰਡੀਆਂ ਲਾ ਲਈਆਂ, ਦੋ ਕਨਾਲਾਂ ਭਿੰਡੀਆਂ ਲਾ ਲਈਆਂ।
ਹੂੰ।
ਮੈਂ ਕਿਹਾ ਚਲੋ ਇਹਦੇ ਚੋਂ ਪੈਸੇ ਕੱਢਾਂ ਹੈ।
ਜੀ, ਹੁੰਦਾ ਹੀ ਹੈ।
ਉਦੋਂ ਮੈਂ ਵਿਆਹਿਆ ਵੀ ਨਹੀਂ ਸੀਗਾ, ਤੇ ਮੈਂ ਕਿਹਾ ਚਲੋ ਚਾਰ ਪੈਸੇ ਆ ਜਾਣਗੇ, ਕੋਈ ਜੁੜ ਜਾਣਗੇ, ਕਬੀਲਦਾਰੀ ਕਿਉਂ ਨਹੀਂ ਹੈਗਾ ਤੇ ਕੋਈ ਚੱਕਰ ਨਹੀਂ ਹੈਗਾ।
ਹੂੰ। ਜੀ।
ਤੇ ਪਰ ਹੋਇਆ ਕਿ ਕਹਿਣ ਮੌਕੇ ਤੇ ਉਹ ਕਹਿੰਦੇ ਜੀ ਅਸੀਂ ਕੱਸੀ ਬਣਾਉਣੀ ਸਟਾਰਟ ਕਰਤੀ ਹੈ। ਉਹ ਇਧਰੋਂ ਕੱਸੀ ਬਣਾਉਂਦੇ ਬਣਾਉਂਦੇ ਮੇਰੀਆਂ ਭਿੰਡੀਆਂ ਦਾ ਤਾਂ ਬਣ ਗਿਆ ਬਈ ਕਹਿ ਲੋ ਕਿਤੇ ਭੜਥਾ, ਕਿਉਂਕਿ ਪਾਣੀ ਨਹੀਂ ਆਇਆ।
ਜੀ। ਹੂੰ।
ਤੇ ਮੈਂ ਬੜਾ ਰੋਇਆ ਸੀਗਾ ਉਸ ਟਾਈਮ।
ਪਾਣੀ ਬਿਨਾਂ ਬਹੁਤ ਸਮੱਸਿਆ ਆਉਂਦੀ ਫਸਲਾਂ ਨੂੰ ਖਾਸ ਕਰਕੇ।
ਹਾਂਜੀ, ਬਹੁਤ ਰੋਇਆ ਸੀ। ਮੈਂ ਆਖਿਆ ਯਾਰ ਆਹ ਤਾਂ ਬਹੁਤ ਮੇਰੇ ਨਾਲ ਧੱਕਾ ਹੋ ਗਿਆ, ਨਾ ਲਾਈਟ ਆਉਂਦੀ ਸੀ ਤੇ ਨਾ ਕੋਈ ਪ੍ਰਬੰਧ ਹੋਰ ਸੀਗਾ।
ਜੀ ਜੀ।
ਤੇ ਮੇਰੀਆਂ ਦੋ ਤਿੰਨ ਕਨਾਲਾਂ ਭਿੰਡੀਆਂ ਸੀ, ਉਹ ਬਸ ਐਂ ਹੀ ਗਈਆਂ। ਤੇ ਮੈਂ ਬੜਾ ਰੋਜ਼ਾਨਾ ਜਾ ਕੇ ਬਹਿ ਜਾਣਾ ਮਿਸਤਰੀਆਂ ਜੀ ਕੋਲ, ਬਾਈ ਕਦੋਂ ਬਣਾਓਗੇ, ਕਦੋਂ ਪੂਰਾ ਹੋਊਗਾ।
ਹੂੰ।
ਉਹਨੇ ਭਿੰਡੀਆਂ ਪੂਰੀਆਂ ਹੋ ਗਈਆਂ, ਪੈ ਗਿਆ ਭਿੰਡੀਆਂ 'ਚ ਪਾਣੀ। ਮੈਂ ਕਿਹਾ ਲੈ ਵੀ। ਤਾਂ ਗੱਲ ਇਹ ਆ ਕਿ ਉਹ ਸਮਾਂ ਹੀ ਇੱਦਾਂ ਦਾ ਨਾ ਕਿ ਜਦੋਂ ਜ਼ਰੂਰਤ ਹੈ ਫਸਲ ਨੂੰ ਪਾਣੀ ਦੀ ਜਾਂ ਗਾਂ ਵਿਆਹੀ ਵੇਲੇ ਦੀ, ਉਦੋਂ ਤੁਸੀਂ ਉਹ ਬੰਦੀ ਕਰਕੇ ਬਹਿ ਜਾਂਦੇ ਹੋ ਜੀ।
ਹੂੰ। ਬੰਦੀ ਕਰ ਦਿੰਦੇ ਜੀ। ਜੀ, ਸੱਚੀ ਜ਼ਰੂਰਤ ਤੇ ਹੁੰਦੀ, ਖਾਸ ਕਰਕੇ ਜਿੰਨੀ ਗਰਮੀ ਹੈ ਭਾਈ ਪਾਣੀ ਦੀ ਬੜੀ ਜ਼ਰੂਰਤ ਹੈ। ਦੀਪ ਬਰਾੜ ਜੀ ਕਹਿ ਰਹੇ ਨੇ ਕਿ ਭਾਈ ਪੈਨਸ਼ਨ ਨਹੀਂ ਆਈ। ਦੀਪ ਬਰਾੜ ਜੀ, ਤੁਹਾਨੂੰ ਕੀ ਦੱਸੀਏ, ਇੱਥੇ ਤੇ ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਨਹੀਂ ਆ ਰਹੀਆਂ, ਉਹਨਾਂ ਦੀ ਵੀ ਬੜੀ ਸਮੱਸਿਆ ਹੋਈ ਪਈ ਹੈ। ਪਰ ਚਲੋ ਸਰਕਾਰ ਨੂੰ ਇਹ ਚਾਹੀਦਾ ਕਿ ਭਾਈ ਪੈਨਸ਼ਨ ਵੀ ਭੇਜੋ ਤੇ ਜਿਹੜੇ ਕੰਮ ਲੈ ਰਹੇ ਹੋ ਤੁਸੀਂ ਮੁਲਾਜ਼ਮ, ਉਹਨਾਂ ਦੀਆਂ ਤਨਖਾਹਾਂ ਵੀ ਜ਼ਰੂਰ ਦਿਓ।